Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਅੱਜ ਗੱਲ ਕਰਾਂਗੇ Mohali ਨਗਰ ਨਿਗਮ ਦੇ ਵਿੱਚ ਫਰਜ਼ੀ ਭਰਤੀ ਘੁਟਾਲੇ ਦੀ। ਅਸਲ ਦੇ ਵਿੱਚ ਨਗਰ ਨਿਗਮ ਦੇ ਵਿੱਚ 25 ਡਰਾਈਵਰ ਗਲਤ ਤੌਰ ਤੇ ਭਰਤੀ ਕੀਤੇ ਗਏ ਨੇ। ਉਹਨਾਂ ਦੀ ਤਨਖਾਹ ਤਾਂ ਮਿਲਦੀ ਹੈ, ਪਰ ਉਹ ਡਰਾਈਵਰ ਡਿਊਟੀ ਤੇ ਨਹੀਂ ਆਉਂਦੇ। ਠੇਕੇਦਾਰ ਨਾਲ ਮਿਲ ਕੇ ਕੋਈ ਘਾਲਾ ਮਾਲਾ ਕੀਤਾ ਗਿਆ। ਜਾਣਕਾਰਾਂ ਨੇ ਦੱਸਿਆ ਕਿ ਪਿਛਲੇ 15 ਸਾਲ ਤੋਂ ਇਹ ਸਿਲਸਿਲਾ ਚੱਲਦਾ ਹੈ। ਦੂਜੇ ਪਾਸੇ ਡਰਾਈਵਰਾਂ ਦੀ ਵੱਡੀ ਘਾਟ ਹੈ, ਜੋ ਖੁਦ ਮੇਅਰ ਅਮਰਜੀਤ ਸਿੰਘ ਜੀਤੀ ਨੇ ਦੱਸੀ ਹੈ। ਸੋ ਪੂਰਾ ਮਾਮਲਾ ਸੁਣੋ ਕੇਸਰ ਸਿੰਘ ਤੋਂ, ਜਿਨ੍ਹਾਂ ਨੇ ਇਸ ਮਾਮਲੇ ਦੀ ਸ਼ਿਕਾਇਤ ਕੀਤੀ ਆ, ਤੇ ਨਾਲ ਨਾਲ ਤੁਸੀਂ ਉਹਨਾਂ ਦੀ ਲਿਸਟ ਵੀ ਦੇਖੋ, ਜਿਹੜੇ ਡਰਾਈਵਰ ਨੇ ਉਹਨਾਂ ਦੀ ਹਾਜ਼ਰੀ ਲੱਗਦੀ ਹੈ। ਪੂਰੇ ਮਹੀਨੇ ਦੀ ਇੱਕ ਲਿਸਟ ਸਾਡੇ ਕੋਲ ਆਈ ਹੈ ਹਾਜ਼ਰੀ ਦੀ। ਕਿਸੇ ਇੱਕ ਵੀ ਡਰਾਈਵਰ ਨੇ ਛੁੱਟੀ ਨਹੀਂ ਲਈ ਹੋਈ, ਜਿਸ ਤੋਂ ਮਾਮਲਾ ਸ਼ੱਕੀ ਜਾਪਦਾ ਹੈ ਕਿ ਇੱਕ ਮਹੀਨਾ 25 ਡਰਾਈਵਰ ਲਗਾਤਾਰ ਬਿਨਾਂ ਛੁੱਟੀ ਤੋਂ ਆਉਂਦੇ ਰਹੇ ਜਾਂ ਉਹਨਾਂ ਦੀ ਹਾਜ਼ਰੀਆਂ ਇਸ ਹਿਸਾਬ ਤੇ ਲੱਗਦੀਆਂ ਨੇ। ਸੋ ਇਹ ਜਾਂਚ ਦਾ ਵਿਸ਼ਾ ਹੈ। ਮੈਡਮ ਕਮਿਸ਼ਨਰ ਨੇ ਜੋ ਨਗਰ ਨਿਗਮ ਦੇ, ਉਹਨਾਂ ਨੇ ਵੀ ਭਰੋਸਾ ਦਿੱਤਾ ਹੈ ਕਿ ਇਸ ਮਾਮਲੇ ਤੇ ਉਹ ਜਾਂਚ ਕਰਨਗੇ, ਵੈਰੀਫਾਈ ਕਰਨਗੇ। ਨਾਲ ਅਮਰਜੀਤ ਸਿੰਘ ਜੀਤੀ ਨੇ ਕਿਹਾ ਕਿ ਉਸ ਤੇ ਮਾਮਲਾ ਧਿਆਨ ਵਿੱਚ ਨਹੀਂ, ਜਦੋਂ ਵੀ ਮਾਮਲਾ ਉਹਨਾਂ ਦੇ ਧਿਆਨ ਵਿੱਚ ਆਉਂਦਾ ਹੈ ਤਾਂ ਉਹ ਕਾਰਵਾਈ ਜ਼ਰੂਰ ਕਰਨਗੇ। ਸੋ ਵੱਡਾ ਘਪਲਾ ਹੈ, ਵੱਡਾ ਮਾਮਲਾ ਹੈ। ਸੁਣੋ ਤੁਸੀਂ ਕੇਸਰ ਸਿੰਘ ਕੋਲੋਂ।
ਸੈਨੀਟੇਸ਼ਨ ਬ੍ਰਾਂਚ ਦੇ ਵਿੱਚ ਨੇ 25 ਡਰਾਈਵਰ ਆਊਟਸੋਰਸ ਤੇ, ਮਤਲਬ ਉਹਨਾਂ ਦੀ ਤਨਖਾਹ ਤਾਂ ਵਿਦਡਰਾਅ ਕੀਤੀ ਜਾਂਦੀ ਹੈ ਤੇ ਲੇਕਿਨ ਉਹ ਸਹੀ ਮਾਇਨੇ ਰੱਖੇ ਨਹੀਂ ਹੋਏ। ਐਕਚੁਅਲੀ ਉਹਨਾਂ ਦੀ ਤਨਖਾਹ ਵਿਦਡਰਾਅ ਕਰਾ ਕੇ ਅਫਸਰ ਉਹਨਾਂ ਦੀ 25 ਡਰਾਈਵਰ ਦੀ ਤਨਖਾਹ ਖਾ ਰਹੇ ਨੇ। ਉਹ ਵੀ ਮੈਂ ਵਿਜੀਲੈਂਸ ਨੂੰ ਉਹਨਾਂ ਦੀ ਲਿਸਟ ਤੇ ਉਸ ਸੰਬੰਧੀ ਜਾਣਕਾਰੀ ਮੈਂ ਕੱਲ੍ਹ ਦੇ ਕੇ ਆਇਆ।
ਉਹ ਵੱਖਰੀ ਸ਼ਿਕਾਇਤ ਕਰੀਏ,
ਉਹ ਉਸੇ ਵਿੱਚ ਸ਼ਾਮਲ ਕਰਤੀ ਨਾ ਜਿਹੜੀ।
ਉਹ 'ਚ ਕੀ ਮੈਟਰ, ਕਦੋਂ ਕਦੇ ਰੱਖੇ ਨੇ, ਕਿੰਨੀ ਕੁ ਅਮਾਉਂਟ ਦਾ ਠੱਗੀ ਠੋਰੀ ਚੱਲਦਾ?
ਉਹ ਮੈਨੂੰ ਜੋ ਪਤਾ ਲੱਗਿਆ ਵੀ ਉਹ ਚੱਲ ਤਾਂ ਇਹ ਬਹੁਤ ਦੇਰ ਤੋਂ ਰਿਹਾ ਇਹ ਕੰਮ, ਵੀ ਇਹ ਜਿਹੜੀ ਇਹ ਪੁਖਤਾ ਸ਼ਿਕਾਇਤ ਆ, ਇਹ ਚੱਲ ਬਹੁਤ ਦੇਰ ਤੋਂ ਰਿਹਾ ਵੀ ਬੰਦੇ ਦਿਖਾਣੇ ਤੇ ਰੱਖਣੇ ਹੈ ਨਹੀਂ, ਉਹਨਾਂ ਦੀ ਨਾਮ ਦੇ ਉੱਤੇ ਤਨਖਾਹ ਵਿਡਰਾ ਕਰਕੇ ਖਾਂਦੇ ਨੇ।
ਡਰਾਈਵਰ ਰੱਖੇ ਜਾ ਰਹੇ ਆ ਕਿ ਕੰਡਕਟਰ?
ਨਹੀਂ, ਡਰਾਈਵਰ ਜਿਹੜੇ ਨਾ ਸੈਨੀਟੇਸ਼ਨ ਦੀ ਗੱਡੀਆਂ ਹੁੰਦੀਆਂ ਨੇ, ਉਹ ਬਾਹਰ ਕੂੜਾ ਕਾੜਾ ਚੱਕਣ ਵਾਲੀਆਂ, ਉਹਦੇ ਵਾਸਤੇ 25 ਡਰਾਈਵਰ ਮਤਲਬ ਇਹਨਾਂ ਨੇ ਠੇਕੇਦਾਰ ਤੋਂ ਮੁਹੱਈਆ ਕਰਵਾਏ ਹੋਏ ਨੇ, ਬਟ ਕਾਗਜ਼ਾਂ 'ਚ ਮੁਹੱਈਆ ਕਰਵਾਏ ਨੇ।
ਅੱਛਾ ਜੀ। ਕਾਗਜ਼ਾਂ 'ਚ।
ਉਹਨਾਂ ਦੀ ਤਨਖਾਹ ਵੀ ਵਿਦਡਰਾ ਕਰਕੇ ਐਮਸੀ ਤੋਂ ਲੈਂਦੇ ਨੇ, ਪਰ ਉਹ ਨਾ ਉਹ ਐਕਚੁਅਲੀ ਨਹੀਂ ਰੱਖੇ ਹੋਏ ਕਿ ਉਹ ਸਫਾਈ ਸੇਵਕ ਜਾਂ ਕੁਛ ਜਿਹੜੇ ਸਰਕਾਰੀ ਡਰਾਈਵਰ ਨੇ ਥੋੜ੍ਹੇ, ਉਹਨਾਂ ਦੇ ਰਾਹੀਂ ਕੰਮ ਕੀਤਾ ਜਾਂਦਾ। ਫਿਰ ਤੇਲ ਦੇ ਵਿੱਚ, ਜਿਹੜੀ ਤੇਲ ਦੇ ਵਿੱਚ ਹੈ, ਉਹ ਵੀ ਮੈਨੂੰ ਜਿਹੜੀ ਜਾਣਕਾਰੀ ਮਿਲੀ ਹੈ ਵੀ ਤੇਲ ਦੇ ਵਿੱਚ ਬਹੁਤ ਵੱਡੀ ਘਪਲੇਬਾਜ਼ੀ ਕੀਤੀ ਜਾਂਦੀ।
ਤੇ ਠੇਕੇਦਾਰ ਕੌਣ ਹੈ ਇਹਦਾ ਸੈਨੀਟੇਸ਼ਨ ਵਾਲੇ ਡਰਾਈਵਰ ਰੱਖਣ ਦਾ?
ਉਹ ਸੈਨੀਟੇਸ਼ਨ ਵਾਲਿਆਂ ਨੂੰ ਪਤਾ।
ਅੱਛਾ,
ਉਹ ਠੇਕੇਦਾਰ ਜਿਹੜਾ ਆਊਟਸੋਰਸ ਡਰਾਈਵਰ ਜਾਂ ਕਹਿ ਲਓ ਲੇਬਰ ਮੁਹੱਈਆ ਕਰਾਉਂਦੇ ਨੇ ਨਾ, ਉਹ ਠੇਕੇਦਾਰ।
ਅੰਦਾਜ਼ਾ ਕਿੰਨੀ ਕੁ ਇੱਕ ਡਰਾਈਵਰ ਦੀ ਮਹੀਨੇ ਦੀ ਤਨਖਾਹ ਹੋਏਗੀ?
ਉਹ ਮੇਰੇ ਖਿਆਲ ਆਊਟਸੋਰਸ 'ਤੇ 12-13 ਹਜ਼ਾਰ ਰੁਪਏ ਹੋਏਗੀ ਜਿੱਥੇ ਤੱਕ।
ਕਿੰਨੇ ਸਾਲਾਂ ਤੋਂ ਸਿਲਸਿਲਾ ਚੱਲਦਾ ਹੈ?
ਇਹ ਤਾਂ ਜੋ ਮੈਨੂੰ ਪਤਾ ਲੱਗਿਆ ਵੀ ਇਹ ਤਾਂ ਬਹੁਤ ਕਈ ਸਾਲਾਂ ਤੋਂ, 15 ਸਾਲਾਂ ਤੋਂ ਇਹ ਸਿਲਸਿਲਾ ਚੱਲ ਰਿਹਾ।
ਤੇ ਤੁਸੀਂ ਨਾਮ ਬਕਾਇਦਾ ਦੇ ਸਾਰਿਆਂ ਦੇ ਜਿਹੜੇ ਜਾਲੀ ਡਰਾਈਵਰ ਰੱਖੇ ਨੇ,
ਉਹ ਜਿਹੜੀ ਹੁਣ ਉਹ 25 ਡਰਾਈਵਰਾਂ ਦੀ ਲਿਸਟ ਮੇਰੇ ਕੋਲ ਆ ਅਤੇ ਮੈਂ ਵਿਜੀਲੈਂਸ ਵਾਲਿਆਂ ਨੂੰ ਦੇ ਦਿੱਤੀ ਆ।
ਤੇ ਉਹ ਜਿਹੜੇ ਡਰਾਈਵਰ ਨੇ ਐਗਜ਼ਿਸਟ ਕਰਦੇ ਕਿ ਜਾਲੀ ਨਾਂ ਨੇ ਉਹਨਾਂ?
ਉਹ ਜਾਂ ਨਹੀਂ, ਉਹ ਹੁਣ ਪਤਾ ਲੱਗੇਗਾ, ਉਹ ਜਾਂਚ ਤੋਂ ਪਤਾ ਲੱਗੇ ਵੀ ਉਹ ਨਾਮ ਵੀ ਅਸਲੀ ਨੇ ਜਾਂ ਮਤਲਬ ਨਾਮ ਕੋਈ ਬੰਦੇ ਹੈਗੇ ਨੇ, ਪਰ ਉਹ ਕੰਮ ਨਹੀਂ ਕਰ ਰਹੇ ਨਾ ਡਰਾਈਵਰ।
ਜਾਂਚ ਤੋਂ ਬਾਅਦ।
ਇੱਥੇ ਡਰਾਈਵਰ ਕੋਈ ਨਹੀਂ ਰੱਖੇ ਹੋਏ।
ਅੱਛਾ, ਉਹਦੀ ਤੁਸੀਂ ਲਿਸਟ ਦਿੱਤੀ, ਉਹਦੇ ਬਿਆਨ ਦਰਜ ਹੋ ਗਏ ਤੁਹਾਡੇ
ਮੈਂ ਬਿਆਨ ਦਰਜ ਕਰਾਉਣੇ ਹਾਲੇ।
ਡਰਾਈਵਰ ਵਾਲੇ ਮਾਮਲੇ 'ਚ?
ਮੈਂ ਡਰਾਈਵਰ ਵਾਲੇ ਮਾਮਲੇ 'ਚ ਮੈਂ ਉਹਨਾਂ ਨੂੰ ਲਿਸਟ ਦੇ ਦਿੱਤੀ ਕੱਲ੍ਹ ਲਿਸਟ, ਕੱਲ੍ਹ ਮੈਂ ਬਿਆਨ ਦੇਣੇ ਸੀਗੇ, ਫਿਰ ਸ਼ਾਮ ਨੂੰ ਲੇਟ ਹੋ ਗਏ। ਅਤੇ
ਉਹਨਾਂ ਦੇ ਕੋਈ ਮੋਬਾਈਲ ਨੰਬਰ ਹੈਗੇ? ਆਪਾਂ ਫੋਨ 'ਤੇ ਸੰਪਰਕ ਕਰਾਂਗੇ, ਉਹਨਾਂ ਨਾਲ ਪੁੱਛ ਲਾਂਗੇ।
ਕਿਹਨਾਂ ਦੇ? ਜਿਹੜੇ ਡਰਾਈਵਰ ਹੈ ਉਹਨਾਂ ਦੇ ਮੋਬਾਇਲ ਨੰਬਰ ਮੈਂ ਦੇਖਾਂਗਾ, ਸ਼ਾਇਦ ਹੈ ਨਹੀਂ, ਨਹੀਂ ਹੈ ਨਹੀਂ, ਨਹੀਂ ਉਹਨਾਂ ਦੇ ਮੋਬਾਇਲ ਨੰਬਰ ਨਹੀਂ ਹੈਗੇ।
ਹਾਂ, ਹੈਗੇ ਹੈ ਨਹੀਂ।
ਤੁਸੀਂ।
ਦਰਸ਼ਨ ਸਿੰਘ ਖੋਖਰ ਬੋਲਦਾ ਜੀ, ਪੱਤਰਕਾਰ
ਜੀ ਸਰ।
Rabta Punjab ਟੀਵੀ ਤੋਂ। ਇੱਕ ਨਾ ਨਗਰ ਨਿਗਮ ਦੀ ਸ਼ਿਕਾਇਤ ਹੋਈ ਆ ਕਿ 25 ਡਰਾਈਵਰ ਫਰਜ਼ੀ ਭਰਤੀ ਕੀਤੇ ਨੇ ਸੈਨੀਟੇਸ਼ਨ ਵਿੰਗ ਵਾਲਿਆਂ ਨੇ।
ਜੀ ਸਰ। ਅੱਛਾ ਜੀ।
ਉਹ ਡਰਾਈਵਰਾਂ ਦੀ ਥਾਂ 'ਤੇ ਉਹ ਜਿਹੜੇ ਸਫਾਈ ਸੇਵਕ ਨੇ, ਲੇਬਰ ਵਾਲੇ ਜਾਂ ਹੋਰਾਂ ਬੰਦਿਆਂ ਤੋਂ ਕੰਮ ਕਰਾਉਂਦੇ ਆ ਅਤੇ ਉਹਨਾਂ ਦੇ ਬਿੱਲਾਂ ਦਾ ਭੁਗਤਾਨ ਠੇਕੇਦਾਰ ਨੂੰ ਜਾਲਸਾਜ਼ੀ ਨਾਲ ਕਰਦੇ ਆ। ਉਹ ਤੁਹਾਡੇ ਧਿਆਨ 'ਚ ਹੈ ਮਾਮਲਾ?
ਸਰ, ਐਸੀ ਕੋਈ ਗੱਲ ਮੇਰੇ ਧਿਆਨ 'ਚ ਹੈ ਨਹੀਂ।
ਅੱਛਾ, ਇਹ ਵਿਜੀਲੈਂਸ ਕੋਲ ਸ਼ਿਕਾਇਤ ਹੋਈ ਆ, ਕੇਸਰ ਸਿੰਘ ਨਾਂ ਦੇ ਵਿਅਕਤੀ ਨੇ ਸ਼ਿਕਾਇਤ ਕੀਤੀ ਆ ਅਤੇ ਉਹਨਾਂ ਨੇ ਲਿਸਟ ਵੀ ਦਿੱਤੀ ਆ ਡਰਾਈਵਰਾਂ ਦੀ, 25 ਡਰਾਈਵਰਾਂ ਦੀ।
ਅੱਛਾ ਜੀ।
ਇਹ ਸਭ ਜਾਅਲੀ ਹੈਗੇ ਨੇ। ਜੇ ਤੁਹਾਡੇ ਧਿਆਨ 'ਚ ਆਉਂਦਾ, ਕਰੋਗੇ ਕਾਰਵਾਈ ਫਿਰ ਪੂਰਾ ਮਾਮਲਾ?
ਹਾਂ ਜੀ, ਬਿਲਕੁਲ ਕਾਰਵਾਈ ਹੋਊਗੀ ਜੇ ਇਸ ਤਰ੍ਹਾਂ ਦੀ ਕੋਈ ਗੱਲ ਹੈ ਤਾਂ ਹੈਗੀ ਆ।
ਠੀਕ ਆ। ਕੋਈ ਠੇਕਾ ਸੈਨੀਟੇਸ਼ਨ ਦੇ ਵਿੱਚ ਕੋਈ ਠੇਕੇਦਾਰ ਇਹਨਾਂ ਦਾ ਰੱਖਿਆ, ਉਹਦਾ ਪਤਾ ਕਰਾ ਕੇ ਨਾ ਜੀ ਤੁਹਾਨੂੰ ਪਤਾ ਲੱਗ ਜਾਏਗਾ।
ਹਾਂ ਕੋਈ
ਐਕਚੁਅਲੀ CCTV ਕੈਮਰੇ ਵਗੈਰਾ ਵੀ ਦੇਖੇ ਜਾ ਸਕਦੇ ਵੀ ਡਰਾਈਵਰ ਆਉਂਦੇ ਆ ਨਹੀਂ ਆਉਂਦੇ।
ਹਾਂ, ਨਹੀਂ ਨਹੀਂ, ਕੋਈ ਦਿੱਕਤ ਨਹੀਂ। ਮਤਲਬ ਮੈਨੂੰ ਮਾੜੀ ਲਿਸਟ ਮਿਲ ਜੇ ਕਿਹੜੇ ਬੰਦੇ ਕਿਹਦੇ ਕਦੋਂ ਦੇ ਰੱਖੇ ਹੋਏ ਆ, ਪੁਰਾਣੇ ਕਦੋਂ ਰੱਖੇ ਆ?
ਇਹ ਪਰਸੋਂ ਚੌਥੇ ਹੁਣੀ ਸ਼ਿਕਾਇਤ ਹੋਈ ਆ, 3-4 ਦਿਨ ਪਹਿਲਾਂ ਜੀ। ਬੰਦੇ ਕਹਿੰਦੇ ਚੱਲਦਾ 15 ਸਾਲ ਤੋਂ ਕੰਮ ਇਹ।
ਨਹੀਂ, 15 ਸਾਲ ਤੋਂ ਲੱਗੇ ਹੋਏ ਆ?
ਹਾਂਜੀ, 15 ਸਾਲ ਤੋਂ ਐਵੇਂ ਹੀ ਚੱਲਦੀ ਆ ਠੱਗੀ ਠੋਰੀ। ਜੋ ਉਹਨੇ
ਅੱਛਾ, ਫਿਰ ਭਾਜੀ ਇਹ ਤਾਂ ਪਹਿਲਾਂ ਆਪ ਹੀ ਕੇਸਰ ਉੱਥੇ ਪਹਿਲਾਂ ਆਪ ਹੀ ਕੰਮ ਕਰਦਾ ਸੀ ਅੰਦਰ ਹੀ ਕਾਰਪੋਰੇਸ਼ਨ 'ਚ ਹੀ।
ਕੇਸਰ ਸਿੰਘ ਨੇ ਜੋ ਮੈਨੂੰ ਦੱਸਿਆ ਨਾ ਜੀ, ਬਿਆਨ ਵੀ ਦਿੱਤਾ TV ਅੱਗੇ,
ਹੂੰ।
ਅਤੇ ਵਿਜੀਲੈਂਸ ਨੂੰ ਲਿਸਟ ਵੀ ਦੇ ਕੇ ਆਏ ਨੇ। ਉਹ ਮੈਂ ਪੁੱਛ ਲੈਂਦਾ, ਜੋ ਲਿਸਟ ਦੇ ਸਕਦੇ ਆ ਤਾਂ ਤੁਹਾਨੂੰ ਭੇਜ ਦਾਂਗੇ, ਨਹੀਂ ਫਿਰ।
ਹਾਂ, ਲਿਸਟ ਲੈ ਲਓ, ਆਪਾਂ ਚੈੱਕ ਕਰ ਦਿੰਦੇ ਹਾਂ। ਸਾਹਮਣੇ ਲਿਸਟ ਨਹੀਂ ਉਹ ਤਾਂ ਵੈਸੇ ਵੈਰੀਫਾਈ ਹੋਣੀ ਹੈ ਹਰ ਚੀਜ਼।
ਠੀਕ ਹੈ ਜੀ,
ਸਰਕਾਰੀ ਸਿਸਟਮ ਉਹਦੇ 1 ਰੁਪਈਆ ਇੱਧਰ ਉੱਧਰ ਜੇ ਕੋਈ ਜਾਂਦਾ ਹੈ ਤਾਂ ਆਪਾਂ ਸਾਰੇ।
ਪਤਾ ਲੱਗ ਹੀ ਜਾਂਦਾ। ਹਾਂਜੀ ਬਿਲਕੁਲ ਜੀ,
ਹਾਂਜੀ ਹਾਂ, ਇਹ ਹੋਈ ਤੁਹਾਡਾ ਕੰਮ ਹੈ ਨਾ। ਪਰ ਇਹ ਆਪ ਉੱਥੇ ਰਿਹਾ ਭਾਜੀ, ਮਤਲਬ ਆਹ ਸਾਲ 2 ਸਾਲ ਪਹਿਲਾਂ ਹੀ ਰਿਟਾਇਰ ਹੋਇਆ।
ਠੀਕ। ਚਲੋ ਕੋਈ ਵੀ, ਚਲੋ ਸ਼ਿਕਾਇਤ ਤਾਂ ਕੋਈ ਵੀ ਕਰ ਸਕਦਾ, ਕੋਈ ਪ੍ਰੋਬਲਮ।
ਉਹਦੇ ਪਹਿਲਾਂ ਹਾਂ, ਨਹੀਂ ਕਰ ਸਕਦਾ।
ਹਾਂਜੀ,
ਮੈਂ ਕਿਹਾ ਵੀ ਇਹੋ ਜਿਹੀ ਜੇ ਕਿਤੇ ਗੱਲਬਾਤ ਹੁੰਦੀ ਤਾਂ ਪਹਿਲਾਂ ਵੀ ਕਰਨੀ ਚਾਹੀਦੀ ਸੀ।
ਪਤਾ ਨਹੀਂ, ਚਲੋ ਹੁਣ ਇਹ ਤਾਂ ਅਗਲੇ ਨੂੰ ਪਤਾ ਹੋਏਗਾ, ਮੇਰੀ ਗੱਲ ਹੋਈ ਨਹੀਂ ਇੰਨੀ।
ਹਾਂ ਹਾਂ, ਕੋਈ ਗੱਲ ਨਹੀਂ ਭਾਜੀ, ਤੁਸੀਂ ਮੈਨੂੰ ਜੇ ਲਿਸਟ ਮਿਲਦੀ ਆ ਤਾਂ ਮੈਨੂੰ ਭੇਜ ਦਿਓ ਅਤੇ ਮੈਂ ਚੈੱਕ ਕਰਵਾ ਦੇਣਾ ਵੀ ਕਿੱਥੇ ਬੰਦੇ ਇਹ ਹੈ ਨਾ।
ਠੀਕ, ਠੀਕ ਹੈ ਜੀ, ਠੀਕ ਹੈ, thank you ਜੀ।
ਬੰਦੇ ਤਾਂ ਪਹਿਲਾਂ ਵੈਸੇ ਹੀ ਘੱਟ ਨੇ ਉੱਥੇ ਤਾਂ। ਮੈਂ ਜਿਵੇਂ ਫਾਇਰ ਸਟੇਸ਼ਨ 'ਤੇ ਡਰਾਈਵਰ 10 ਚਾਹੀਦੇ ਤਾਂ ਦੋ ਤਿੰਨ ਡਰਾਈਵਰ ਨੇ ਸਾਰੇ।
ਬਿਲਕੁਲ। ਅੱਛਾ ਜੀ।
ਜੇ ਇੰਨੇ ਡਰਾਈਵਰ ਬੈਠੇ ਹੋਣ ਤਾਂ ਫਿਰ ਤਾਂ ਬੰਦਾ।
ਮੈਂ ਦਰਸ਼ਨ ਖੋਖਰ ਬੋਲਦਾ ਮੈਮ, ਰਾਬਤਾ ਟੀਵੀ ਤੋਂ, ਸੋਸ਼ਲ ਮੀਡੀਆ ਤੋਂ।
ਅੱਛਾ ਜੀ।
ਐਕਚੁਅਲੀ ਤੁਹਾਡੇ ਨਗਰ ਨਿਗਮ ਦੇ ਵਿੱਚ ਨਾ 25 ਡਰਾਈਵਰ ਫਰਜ਼ੀ ਭਰਤੀ ਹੋਏ ਹੋਏ ਨੇ, ਉਹਦੀ ਸ਼ਿਕਾਇਤ ਹੋਈ ਹੈ ਵਿਜੀਲੈਂਸ ਕੋਲ।
ਅੱਛਾ ਜੀ।
ਉਹ ਸੈਨੀਟੇਸ਼ਨ ਵਿੰਗ ਵਾਲਿਆਂ ਨੇ ਕੀਤੇ ਹੋਏ ਨੇ। ਉਹਨਾਂ ਦੀ ਕਈ ਸਾਲਾਂ ਤੋਂ ਕੰਮ ਚੱਲਦਾ ਇਹ, ਅਤੇ ਉਹਨਾਂ ਦੀ ਤਨਖਾਹ ਲੈ ਲਈ ਜਾਂਦੀ ਹੈ।
ਅੱਛਾ ਜੀ।
ਉਹਨਾਂ ਦੀ ਥਾਂ 'ਤੇ ਜਿਹੜੇ ਸਫਾਈ ਸੇਵਕ ਨੇ ਉਹ ਗੱਡੀਆਂ ਚਲਾਉਂਦੇ ਆ।
ਕੀ ਉਹਨਾਂ ਦੀ ਥਾਂ 'ਤੇ?
ਤੇ ਉਹ ਸਫਾਈ ਸੇਵਕ ਵਗੈਰਾ ਗੱਡੀਆਂ ਚਲਾਉਂਦੇ ਆ, ਜਿਹੜੇ ਡਰਾਈਵਰ ਨੇ ਉਹ ਫਰਜ਼ੀ ਨੇ।
ਅੱਛਾ ਜੀ।
ਉਹਨਾਂ ਦੀ ਕੇਵਲ ਹਾਜ਼ਰੀ ਲੱਗਦੀ ਹੈ, ਕੋਈ ਛੁੱਟੀ ਨਹੀਂ ਹੁੰਦੀ ਕਦੇ ਵੀ ਉਹਨਾਂ ਦੀ, ਕੇਵਲ ਹਾਜ਼ਰੀ ਲੱਗਦੀ ਹੈ।
ਕੀ ਹੈ ਤੁਹਾਡੇ ਕੋਲ ਇਹਦੇ ਰਿਗਾਰਡਿੰਗ?
ਲਿਸਟ ਆਈ ਹੈ ਮੇਰੇ ਕੋਲ ਉਹਦੀ ਪੂਰੀ, ਤੇ ਇਹਦੀ ਵਿਜੀਲੈਂਸ ਨੂੰ ਵੀ ਸ਼ਿਕਾਇਤ ਹੋਈ ਹੈ ਜੀ।
ਭੇਜ ਦਿਓ, ਮੈਂ ਦੇਖ ਚੈੱਕ ਕਰਾਵਾਂ। ਅੱਛਾ, ਕਿਹਨੇ ਕੀਤੀ ਹੈ?
ਹਾਂ, ਇਹ ਕੇਸਰ ਸਿੰਘ ਨਾਮ ਦਾ ਕੋਈ ਵਿਅਕਤੀ ਹੈ, ਉਹਨੇ ਕੀਤੀ ਹੈ।
ਅੱਛਾ ਜੀ।
ਉਹ ਲਿਸਟ ਮੇਰੇ ਕੋਲ ਵੀ ਆਈ ਹੈ ਤੇ ਮੈਂ ਤੁਹਾਨੂੰ ਭੇਜ ਦਿੰਦਾ ਤੇ।
ਭੇਜ ਦਿਓ, ਆਪਾਂ ਵੈਰੀਫਾਈ ਕਰਾ ਲਈਏ।
ਠੀਕ ਹੈ ਜੀ, ਓਕੇ, thank you.
ਠੀਕ ਹੈ ਜੀ, Okay.
Thank you. ਇਹ ਤਾਂ ਸੀ ਨਗਰ ਨਿਗਮ Mohali ਦੇ ਸੈਨੀਟੇਸ਼ਨ ਵਿੰਗ ਦਾ ਮਾਮਲਾ। 25 ਡਰਾਈਵਰ ਫਰਜ਼ੀ ਭਰਤੀ ਕੀਤੇ ਗਏ ਨੇ। ਇਸ ਪਿੱਛੇ ਕੌਣ ਹੈ ਜਾਂ ਜੇਬਾਂ ਦੇ ਵਿੱਚ ਲੁੱਟ ਦੀ ਕਮਾਈ ਕੌਣ ਪਾਉਂਦਾ ਹੈ, ਇਹ ਜਾਂਚ ਦਾ ਵਿਸ਼ਾ ਹੈ। ਮੈਡਮ ਕਮਿਸ਼ਨਰ ਨੇ ਵੀ ਕਿਹਾ ਤੇ ਮੇਅਰ ਜੀਤੀ ਸਿੱਧੂ ਨੇ ਵੀ ਕਿਹਾ ਕਿ ਮਾਮਲੇ ਦੀ ਜਾਂਚ ਕਰਾਉਣਗੇ। ਇੱਕ ਪਾਸੇ ਜੋ ਪੰਜਾਬ ਸਰਕਾਰ ਆ ਉਹ ਦਾਅਵੇ ਕਰਦੀ ਆ ਕਿ ਰਿਸ਼ਵਤਖੋਰੀ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ, ਦੂਜੇ ਪਾਸੇ ਜਿਸ ਤਰ੍ਹਾਂ ਦਾ ਇਹ ਗੋਲਮਾਲ ਆ ਆਪਣੇ ਆਪ ਦੇ ਵਿੱਚ ਇੱਕ ਵੱਡੀ ਠੱਗੀ ਆ। ਇਹ ਵੀ ਹੋ ਸਕਦਾ ਕਿ ਜੇਕਰ ਆਪਾਂ ਪਿਛਲੇ 15 ਸਾਲਾਂ ਦੀ ਗੱਲ ਕਰੀਏ, 15 ਸਾਲਾਂ ਤੋਂ ਇਸ ਤਰ੍ਹਾਂ ਠੱਗੀ ਠੋਰੀ ਦਾ ਸਿਲਸਿਲਾ ਚੱਲਦਾ ਤਾਂ ਕਈ ਕਰੋੜ ਰੁਪਈਆ ਨਜਾਇਜ਼ ਤੌਰ ਤੇ ਜਾਲੀ ਡਰਾਈਵਰਾਂ ਨੂੰ ਦਿੱਤਾ ਗਿਆ। ਸੋ ਜਿਹੜਾ ਠੇਕੇਦਾਰ ਹੈ ਉਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਉਹਦੇ ਕੋਲ ਇਹ ਇਸ ਨਾਂ ਦੇ ਬੰਦੇ ਹੈ ਜਾਂ ਨਹੀਂ ਹੈ। ਫਿਲਹਾਲ ਮਾਮਲਾ ਵਿਜੀਲੈਂਸ ਕੋਲੇ ਵੀ ਹੈ, ਦੇਖਦੇ ਹਾਂ ਵਿਜੀਲੈਂਸ ਕਦੋਂ ਤੱਕ ਇਸ ਮਾਮਲੇ ਦੀ ਜਾਂਚ ਕਰੇਗੀ। ਸੋ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।